ਅੰਮ੍ਰਿਤਸਰ ਦੇ ਬਾਬਾ ਬਕਾਲਾ ਹਲਕੇ ਵਿੱਚ ਰੂਰਲ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਇਹ ਆਪਰੇਸ਼ਨ ਐਸਐਸਪੀ ਮਨਿੰਦਰ ਸਿੰਘ ਅਤੇ ਬਾਰਡਰ ਰੇਂਜ ਡੀਆਈਜੀ ਇੰਦਰਬੀਰ ਸਿੰਘ ਦੀ ਨਿਗਰਾਨੀ ਦੇ ਹੇਠ ਕੀਤਾ ਗਿਆ। ਡੀਆਈਜੀ ਇੰਦਰਬੀਰ ਸਿੰਘ ਨੇ ਇਸ ਮੌਕੇ ਤੇ ਦੱਸਿਆ ਕਿ ਹੁਣ ਤੱਕ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਕਾਰਵਾਈ ਦੇ ਵਿੱਚ ਸੌ ਤੋਂ ਵੱਧ ਪੁਲਿਸ ਮੁਲਾਜ਼ਮਾਂ ਨੇ ਹਿੱਸਾ ਲਿਆ ਸੀ। ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰ ਦੀ ਤਲਾਸ਼ੀ ਵੀ ਲਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਤੱਕ ਸੌ ਤੋਂ ਵੱਧ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ, ਲਗਭਗ ਡੇਢ ਸੌ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਡੇਢ ਸੌ ਕਿਲੋ ਤੋਂ ਵੱਧ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਡੀਆਈਜੀ ਨੇ ਸਾਫ਼ ਕੀਤਾ ਹੈ ਕਿ ਪੰਜਾਬ ਸਰਕਾਰ ਅਤੇ ਡੀਜੀਪੀ ਦੇ ਹੁਕਮਾਂ ਦੇ ਤਹਿਤ ਸੂਬੇ ਭਰ ਦੇ ਵਿੱਚ ਨਸ਼ਿਆਂ ਖਿਲਾਫ ਇਹ ਮੁਹਿੰਮ ਤੇਜ਼ੀ ਦੇ ਨਾਲ ਚੱਲ ਰਹੀ ਹੈ। ਅੰਮ੍ਰਿਤਸਰ ਰੂਰਲ ਅਤੇ ਸਿਟੀ ਪੁਲਿਸ ਨਸ਼ਾ ਤਸਕਰਾਂ ਦੇ ਉੱਪਰ ਪੂਰੀ ਤਰ੍ਹਾਂ ਨਾਲ ਨਕੇਲ ਕੱਸ ਰਹੀ ਹੈ।
ਥਾਣਾ ਬਿਆਸ ਦੇ ਮਾਤਾ ਰਾਣੀ ਮੁਹੱਲੇ ਦੇ ਵਿੱਚ ਅਸੀਂ ਅੱਜ ਡਿਸਟ੍ਰਿਕਟ ਪੁਲਿਸ ਵੱਲੋਂ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਐਸਐਸਪੀ ਸਰਦਾਰ ਮਨਿੰਦਰ ਸਿੰਘ ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ। ਕਰੀਬ ਸੌ ਕੁ ਦੇ ਆਸ-ਪਾਸ ਮੁਲਾਜ਼ਮ ਜਿਹੜੇ ਇਸ ਮੁਹੱਲੇ ਦੇ ਵਿੱਚ ਤੈਨਾਤ ਕੀਤੇ ਗਏ ਨੇ ਇਸ ਕੋਆਰਡੀਨੇਟ ਸਰਚ ਆਪਰੇਸ਼ਨ ਵਾਸਤੇ। ਆਪਰੇਸ਼ਨ ਚੱਲ ਰਿਹਾ ਹੈ ਸਵੇਰ ਦਾ ਤੇ ਹੁਣ ਤੱਕ ਤਿੰਨ ਬੰਦੇ ਇਸ ਆਪਰੇਸ਼ਨ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਨੇ ਔਰ ਜਿਹੜੇ ਨੋਨ ਇੱਥੋਂ ਦੇ ਹੈਗੇ ਨੇ ਸਮਗਲਰਸ, ਉਹਨਾਂ ਦੇ ਘਰਾਂ ਦੀ ਪ੍ਰੋਪਰਲੀ ਡੀਪ ਸਰਚ ਕੀਤੀ ਜਾ ਰਹੀ ਹੈ। ਉਸ ਸਰਚ ਦੇ ਦੌਰਾਨ ਅਗਰ ਕੁਝ ਹੋਰ ਬਰਾਮਦਗੀ ਹੁੰਦੀ ਹੈ ਤਾਂ ਉਹਦੇ ਰਿਗਾਰਡਿੰਗ ਵੀ ਕਾਰਵਾਈ ਕੀਤੀ ਜਾਏਗੀ।
ਕੋਈ ਬਰਾਮਦਗੀ ਹੋਈ ਸਰ?
ਚੱਲ ਰਹੀ ਹਜੇ ਸਰਚ ਚੱਲ ਰਹੀ ਹੈ, ਉਹਦੀ ਬਰਾਮਦਗੀ ਦਾ ਬਿਊਰਾ ਜਿਹੜਾ ਸੈਪਰੇਟਲੀ ਤੁਹਾਨੂੰ ਐਸਐਸਪੀ ਸਾਹਿਬ ਵੱਲੋਂ ਦਿੱਤਾ ਜਾਏਗਾ ਜਦੋਂ ਸਰਚ ਕੰਪਲੀਟ ਹੋ ਜਾਏਗੀ।
ਲਗਾਤਾਰ ਆਪਰੇਸ਼ਨ ਜਿਹੜੇ ਨੇ ਚੱਲ ਰਹੇ ਨੇ, ਰੂਰਲ ਪੁਲਿਸ ਨੂੰ ਕਿੰਨੀ ਕੁ ਵੱਡੀ ਕਾਮਯਾਬੀ ਜਿਹੜੀ ਆ ਇਸ ਦੇ ਵਿੱਚ ਮਿਲੀ?
ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੈ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਅਧੀਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਚਲਾਇਆ ਜਾ ਰਿਹਾ। ਮਾਰਚ ਮਹੀਨੇ ਤੋਂ ਇਹ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋ ਰੱਖਿਆ ਹੈ ਤੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਪੁਲਿਸ ਨੇ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਕਰੀਬ ਛੇ ਸਵਾ ਛੇ ਮਹੀਨਿਆਂ ਦੇ ਵਿੱਚ ਸੌ ਦੇ ਕਰੀਬ ਪਰਚੇ ਦਰਜ ਕੀਤੇ ਨੇ। ਟੋਟਲ ਡੇਢ ਸੌ ਦੇ ਬੰਦੇ ਅ, ਕਰੀਬ ਬੰਦੇ ਅਰੈਸਟ ਹੋਏ ਨੇ ਇਸ ਮੁਹਿੰਮ ਦੇ ਦੌਰਾਨ ਔਰ ਇੰਨੇ ਕੀ ਡੇਢ ਸੌ ਕਿਲੋ ਦੇ ਆਸ-ਪਾਸ ਜਿਹੜੀ ਹੈ ਉਹ ਹੈਰੋਇਨ ਬਰਾਮਦ ਹੋਈ ਹੈ ਤੇ ਹੋਰ ਵੀ ਉਪਲਬਧੀਆਂ ਜਿਹੜੀਆਂ ਇਹਨਾਂ ਛੇ ਮਹੀਨਿਆਂ ਦੇ ਦੌਰਾਨ ਹੋਈਆਂ ਨੇ, ਅਫੀਮ ਦੀ ਬਰਾਮਦਗੀ ਐਨਡੀਪੀਐਸ ਦੇ ਵਿੱਚ ਜਾਂ ਹਵਾਲਾ ਮਨੀ ਦੀ ਬਰਾਮਦਗੀ ਹੋਈ ਹੈ, ਵੈਸੇ ਰਿਕਵਰੀ ਹੋਈ ਹੈ ਪੈਸਿਆਂ ਦੀ ਕਰੀਬ ਇਕਤਾਲੀ ਲੱਖ ਦੇ ਆਸ-ਪਾਸ। ਸੋ ਕਾਫੀ ਚੰਗੀ ਕਾਰਗੁਜ਼ਾਰੀ ਜਿਹੜੀ ਪਿਛਲੇ ਛੇ ਸਵਾ ਛੇ ਮਹੀਨਿਆਂ ਦੇ ਵਿੱਚ ਇਸ ਆਪਰੇਸ਼ਨ ਦੇ ਦੌਰਾਨ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਪੁਲਿਸ ਨੇ ਕੀਤੀ ਹੈ।
ਸਰ, ਜਿਹੜੇ ਡਿਸਟ੍ਰਿਕਟ ਬਾਰਡਰ ਹੈਗੇ ਆ ਜੀ, ਜਿੱਦਾਂ ਮੰਨ ਲਓ ਕਿ ਅੰਮ੍ਰਿਤਸਰ ਨੂੰ ਜੋੜਦਾ ਕਪੂਰਥਲਾ ਜਾਂ ਫਿਰ ਇੱਦਾਂ ਹੀ ਵੱਖ-ਵੱਖ ਜਿਹੜੇ ਅੰਮ੍ਰਿਤਸਰ ਦੇ ਨਾਲ ਜੁੜਦੇ ਹੈਗੇ, ਸਰ ਉੱਥੇ ਕਈ ਜਗ੍ਹਾ ਨਾਕੇ ਜ਼ਰੂਰ ਹੈਗੇ ਨੇ, ਲੇਕਿਨ ਇਹ ਹੈਗਾ ਵਾ ਕਿ ਐਕਟਿਵ ਨਹੀਂ ਨਜ਼ਰ ਆਉਂਦੇ ਕਿ ਨਾਕੇਬੰਦੀ ਚੈਕਿੰਗ ਚੱਲਦੀ ਹੋਵੇ, ਇਹੋ ਜਿਹੀ ਸਮੱਸਿਆ ਜਿਹੜੀ ਹੈਗੀ ਦੇਖਣ ਨੂੰ।
ਓਕੇ, ਵੈਸੇ ਤਾਂ ਉਹ ਨਾਕੇ ਜਿਹੜੇ ਨੇ ਕੁਝ ਨਾਕੇ ਚੌਵੀ ਘੰਟੇ ਦੇ ਨਾਕੇ ਨੇ, ਕੁਝ ਨਾਕੇ ਜਿਹੜੇ ਸਪੈਸੀਫਿਕ ਟਾਈਮ ਤੇ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹ ਉਸ ਹਿਸਾਬ ਨਾਲ ਲਗਾਏ ਜਾਂਦੇ ਨੇ। ਜਿਹੜੀ ਤੁਸੀਂ ਗੱਲ ਕਹੀ ਹੈ, ਮੈਂ I will ask S S P ਸਾਹਿਬ ਨੂੰ ਮੈਂ ਰਿਕੁਐਸਟ ਕਰੂੰਗਾ ਵੀ ਆਪਣੇ ਜਿਹੜੇ ਇੰਟਰ ਡਿਸਟ੍ਰਿਕਟ ਨਾਕੇ ਨੇ ਇਹਨਾਂ ਦੇ, ਉਹਨਾਂ ਦੇ ਇੱਕ ਵਾਰੀ ਦੁਬਾਰਾ ਰਿਵਿਊ ਕਰ ਲੈਣ, ਅਗਰ ਕੋਈ ਕਮੀ ਪੇਸ਼ੀ ਹੈ ਤਾਂ ਉਹ ਪੂਰੀ ਕੀਤੀ ਜਾਏਗੀ।
ਐਂਟੀ ਡਰੋਨ ਜਿਹੜੇ ਲਗਾਏ ਗਏ ਨੇ, ਉਹਦੇ ਨਾਲ ਅ, ਪੰਜਾਬ ਪੁਲਿਸ ਨੂੰ ਕੁਛ ਨਾ ਕੁਛ ਰਾਹਤ ਜਿਹੜੀ ਆ ਉਹ ਮਿਲੀ ਹੈ?
ਦੇਖੋ, ਅਲਟੀਮੇਟਲੀ ਰਾਹਤ ਤਾਂ ਲੋਕਾਂ ਨੂੰ ਮਿਲਣੀ ਹੈ ਇਸ ਚੀਜ਼ ਦੇ ਵਾਸਤੇ। ਪੁਲਿਸ ਦਾ ਜਸਟ ਇੱਕ ਜ਼ਰੀਆ ਹੈ ਕਿ ਸਾਡਾ ਅ, ਪੁਲਿਸ ਦਾ, ਪੰਜਾਬ ਪੁਲਿਸ ਦਾ ਕੰਮ ਹੈ ਵੀ ਜੋ ਵੀ ਕ੍ਰਾਸ ਬਾਰਡਰ ਸਮਗਲਿੰਗ ਹੋ ਰਹੀ ਹੈ ਕਿਸੇ ਵੀ ਤਰੀਕੇ ਦੀ, ਚਾਹੇ ਉਹ ਐਨਡੀਪੀਐਸ ਦੀ ਹੈ, ਚਾਹੇ ਉਹ ਵੈਪਨਸ ਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਜਾਂ ਵੈਸੇ ਇਨਫਿਲਟ੍ਰੇਸ਼ਨ ਹੈ, ਤਾਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਜਿਹੜੇ ਐਂਟੀ ਡਰੋਨ ਮੈਕੈਨਿਜ਼ਮ ਇੰਸਟਾਲ ਕੀਤਾ ਗਿਆ ਪਿੱਛੇ ਤੇ ਉਹਦੇ ਅ, ਚੱਲ ਰਹੇ ਹੈ ਆਪਰੇਸ਼ਨਸ ਉਸ ਐਂਟੀ ਡਰੋਨ ਸਿਸਟਮ ਦੇ ਵੀ। ਉਹਦੇ ਅਧੀਨ ਜੋ ਜੋ ਉਪਲਬਧੀਆਂ ਹੋਣਗੀਆਂ, ਉਹ ਨਾਲ ਨਾਲ ਤੁਹਾਨੂੰ ਜਿਹੜਾ ਹੈ ਉਹ ਡਿਸਟ੍ਰਿਕਟ ਪੁਲਿਸ ਵੱਲੋਂ ਦੱਸਿਆ ਜਾਏਗਾ।
ਸਰ
ਸਰ, ਇੱਕ ਬਾਰਡਰ ਤੇ ਐਂਟੀ ਵੈਨ ਜਿਹੜੀ ਡਰੋਨ ਜਿਹੜੇ ਚਲਾਏ, ਉਹਦਾ ਕੋਈ ਬੈਨੀਫਿਟ ਹੋਇਆ ਜੀ?
ਮੈਂ ਉਹੀ ਜਸਟ ਹੁਣੇ ਦੱਸ ਕੇ ਹਟਿਆ ਵੀ ਉਹ ਜਿਹੜਾ ਆਪਰੇਸ਼ਨਸ ਉਹਦੇ ਚੱਲ ਰਹੇ ਨੇ ਕੰਟੀਨਿਊਸਲੀ ਤੇ ਜ਼ਰੂਰ ਉਹਦੇ 'ਚ ਗਿਰਾਵਟ ਆਈ ਹੈ। ਪਹਿਲਾਂ ਜਿਹੜੇ ਡਰੋਨਸ ਬਿਲਕੁਲ ਹੀ ਡਿਟੈਕਟ ਨਹੀਂ ਸੀ ਹੁੰਦੇ ਜਾਂ ਪਤਾ ਨਹੀਂ ਸੀ ਲੱਗਦੇ, ਹੁਣ ਇਹ ਸਿਸਟਮ ਦੇ ਇੰਸਟਾਲ ਹੋਣ ਤੋਂ ਬਾਅਦ ਡਰੋਨਸ ਦੇ ਡਿਟੈਕਸ਼ਨ ਦੀ ਵੀ ਦਰ ਜਿਹੜੀ ਵਧੀ ਹੈ ਔਰ ਉਹਨੂੰ ਇੰਟਰਸੈਪਟ ਵੀ ਅਸੀਂ ਹੁਣ ਕਰ ਪਾ ਰਹੇ
ਸਰ, ਬਾਬੇ ਬਕਾਲੇ ਸਾਹਿਬ ਦੇ ਵਿੱਚ ਜਿੱਦਾਂ ਪਹਿਲਾਂ ਵੀ ਕੈਸ ਆਪਰੇਸ਼ਨ ਹੋਏ ਔਰ ਉਹਦੇ ਨਾਲ ਕਾਫੀ ਹੱਦ ਤੱਕ ਫਰਕ ਨਜ਼ਰ ਆ ਰਿਹਾ ਵੈਸੇ, ਲੇਕਿਨ ਤੁਸੀਂ ਆਪਣੇ ਤੌਰ ਦੇ ਉੱਤੇ ਕਿਵੇਂ ਦੇਖਦੇ ਹੋ, ਪੁਲਿਸ ਕਾਰਵਾਈ ਦੇ ਵਿੱਚ ਜਿਹੜਾ ਹੈਗਾ ਕਿੰਨਾ ਕੁ ਰਿਪੋਰਟਸ ਜਿਹੜੀਆਂ ਹੁੰਦੀਆਂ ਵਾ, ਐਫ ਆਈ ਆਰ ਲਾਂਚ ਹੋ ਰਹੀਆਂ ਇਹਨੂੰ ਲੈ ਕੇ ਐਨਡੀਪੀਐਸ ਦੀ?
ਹਾਂ। ਜੀ। ਦੇਖੋ, ਮੈਂ ਇਹ ਸਮਝਦਾ ਜੀ ਵੀ ਪੁਲਿਸ ਜਿਹੜੀ ਹੈ ਉਹ ਆਪਣੇ ਵੱਲੋਂ ਹਮੇਸ਼ਾ ਪਹਿਲਾਂ ਤੋਂ ਹੀ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਤਤਪਰ ਰਹੀ ਹੈ। ਪੂਰੀ ਆਪਣੇ ਵੱਲੋਂ ਪੂਰੀ ਵਾਹ ਲਾਈ ਦੀ ਅਸੀਂ ਕਿ ਕੋਈ ਵੀ ਇੱਦਾਂ ਦੀ ਜਿਹੜੀ ਹੈ ਉਹ ਅ, ਨਾ ਹੋਵੇ ਇੱਥੇ ਕਾਰਵਾਈ, ਵੀ ਕੋਈ ਨਸ਼ਿਆਂ ਦਾ ਕੋਈ ਸੇਲ ਹੋ ਰਹੀ ਹੋਵੇ ਜਾਂ ਵੈਸੇ ਕੋਈ ਸਮਗਲਿੰਗ ਕਰ ਰਿਹਾ ਹੋਵੇ। ਲੇਕਿਨ ਮੈਂ ਲੋਕਾਂ ਨੂੰ ਇਹ ਰਿਕੁਐਸਟ ਕਰਨਾ ਚਾਹਾਂਗਾ ਤੁਹਾਡੇ ਜ਼ਰੀਏ ਵੀ ਜਦੋਂ ਤੱਕ ਆਮ ਲੋਕੀ ਜਿਹੜੇ ਨੇ ਉਹ ਪੁਲਿਸ ਨਾਲ ਸਹਿਯੋਗ ਨਹੀਂ ਦਿੰਦੇ ਪੂਰਾ ਤਨੋ ਮਨੋ ਇਸ ਮੁਹਿੰਮ ਦੇ ਵਿੱਚ, ਉਦੋਂ ਤੱਕ ਕੋਈ ਵੀ ਮੁਹਿੰਮ ਜਿਹੜੀ ਉਹ ਕਾਮਯਾਬ ਨਹੀਂ ਹੋ ਸਕਦੀ।
ਸਰ।
ਆਏ ਦਿਨ ਸਰ ਕਿਤੇ ਨਾ ਕਿਤੇ ਗੋਲੀ ਚੱਲਣ ਦੀ ਜਿਹੜੀ ਆ ਉਹ ਅਫਵਾਹਾਂ ਵੀ ਉੱਡਦੀਆਂ ਤੇ ਕਈ ਵਾਰ ਗੋਲੀਆਂ ਜਿਹੜੀਆਂ ਉਹ ਚੱਲਦੀਆਂ ਵੀ ਬੀਤੇ ਰਾਤ ਜਿਹੜੀ ਆ ਮਕਬੂਲਪੁਰਾ ਦੇ ਵਿੱਚ ਗੋਲੀ ਚੱਲੀ ਆ, ਤਾਂ ਅ, ਇਹਨਾਂ ਨੂੰ ਨੱਥ ਪਾਉਣ ਵਾਸਤੇ ਪੁਲਿਸ ਵੱਲੋਂ ਕੀ ਉਪਰਾਲੇ?
ਦੇਖੋ, ਮੈਂ ਆਲਰੇਡੀ ਕਿਹਾ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ ਕਿਸੇ ਵੀ ਤਰ੍ਹਾਂ ਦੇ ਗੈਂਗਸਟਰ ਐਲੀਮੈਂਟ ਨੂੰ, ਐਂਟੀ ਸੋਸ਼ਲ ਐਲੀਮੈਂਟ ਨੂੰ ਨੱਥ ਪਾਉਣ ਵਾਸਤੇ। ਸਾਡੀ ਪੂਰੀ ਹਿਸਟਰੀ ਰਹੀ ਹੈ, ਹੈਰੀਟੇਜ ਰਹੀ ਹੈ ਪੰਜਾਬ ਪੁਲਿਸ ਦੀ ਕਿ ਅਸੀਂ one of the best forces ਜਿਹੜੀ ਉਹ ਗਿਣੇ ਜਾਂਦੇ ਹਾਂ। ਹੁਣ ਵੀ ਸਾਡੇ ਜਿਹੜੇ ਸਾਰੇ ਆਫੀਸਰਸ ਫੀਲਡ ਵਿੱਚ ਲੱਗੇ ਹੋਏ ਨੇ, ਐਸਐਸਪੀਜ਼ ਨੇ, ਕਮਿਸ਼ਨਰਸ ਨੇ, ਉਹ ਪੂਰੀ ਤਰ੍ਹਾਂ ਮੁਸਤੈਦ ਨੇ ਔਰ ਪੂਰੀ ਤਰ੍ਹਾਂ ਦ੍ਰਿੜ ਨੇ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਵੀ ਤਰ੍ਹਾਂ ਦਾ ਗੈਂਗਸਟਰਵਾਦ ਨੂੰ ਜਾਂ ਐਂਟੀ ਸੋਸ਼ਲ ਐਲੀਮੈਂਟ ਨੂੰ ਸਿਰ ਨਹੀਂ ਚੱਕਣ ਦਿੱਤਾ ਜਾਏਗਾ।
Thank.
Sir, ਨਸ਼ਾ ਇੰਨਾ ਫੜਿਆ ਜਾਂਦਾ ਵਾ, ਨਸ਼ਾ ਖਤਮ ਕਿਉਂ ਨਹੀਂ? ਨਸ਼ਾ ਆਉਂਦਾ ਕਿੱਥੋਂ ਜੀ ਸਰ?
ਦੇਖੋ, ਇਹਦੇ ਤਾਂ ਹੁਣ ਇਹ ਇੱਕ ਲੰਬੀ ਡਿਸਕਸ਼ਨ ਹੈ ਇਹਦੇ ਰਿਗਾਰਡਿੰਗ ਤਾਂ, ਪਰ ਸਾਡਾ ਕੰਮ ਜਿਹੜਾ ਹੈ ਮੇਨਲੀ ਨਸ਼ੇ ਨੂੰ, ਨਸ਼ੇ ਦੇ ਜਿਹੜੇ ਸਮਗਲਰਸ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ।